ਹਾਂਜੀ ਦੋਸਤੋ, ਅੱਜ ਦੀਆਂ ਹੈਡਲਾਈਨ ਮੇਨ ਖਬਰਾਂ। ਅਕਾਲੀ ਦਲ ਨੇ ਆਪਣੇ ਸੱਤ ਉਮੀਦਵਾਰਾਂ ਦੀ ਪਹਿਲੀ ਸੂਚੀ ਕੀਤੀ ਜਾਰੀ। ਸ੍ਰੀ ਅਨੰਦਪੁਰ ਸਾਹਿਬ ਤੋਂ ਪ੍ਰੇਮ ਸਿੰਘ ਚੰਦੂਮਾਜਰਾ ਤੇ ਡਾਕਟਰ ਚੀਮਾ ਤੇ ਪਏ ਭਾਰੀ, ਚੀਮਾ ਨੂੰ ਗੁਰਦਾਸਪੁਰ ਭੇਜਿਆ। ਮਲੂਕਾ ਪਰਿਵਾਰ ਦੀ ਚੁਣੌਤੀ ਕਾਰਨ ਫਿਲਹਾਲ ਹਰਸਿਮਰਤ ਦੀ ਉਮੀਦਵਾਰੀ ਰੈਸਟ, ਨਹੀਂ ਕੀਤਾ ਐਲਾਨ।
ਨਹੀਂ ਹੋਇਆ ਐਲਾਨ।
ਚੰਡੀਗੜ੍ਹ ਤੋਂ ਕਾਂਗਰਸ ਦੇ ਮਨੀਸ਼ ਤਿਵਾੜੀ ਹੋਣਗੇ ਉਮੀਦਵਾਰ। ਘਰ ਵਾਪਸੀ ਵਾਲੇ ਪਰਮਿੰਦਰ ਸਿੰਘ ਢੀਂਡਸਾ ਨੂੰ ਨਹੀਂ ਮਿਲੀ ਸੀਟ। ਚੰਡੀਗੜ੍ਹ ਤੋਂ ਅਬੂ ਧਾਬੀ ਲਈ ਉਡਾਣਾਂ ਸ਼ੁਰੂ। ਗੁਰਦੁਆਰਾ ਜੰਡ ਸਾਹਿਬ 'ਚ ਹੰਸਰਾਜ ਹੰਸ ਦਾ ਕਿਸਾਨ ਜਥੇਬੰਦੀਆਂ ਵੱਲੋਂ ਵਿਰੋਧ। ਪਟਿਆਲਾ ਤੋਂ ਹੋਣਗੇ ਬਸਪਾ ਦੇ ਜਗਜੀਤ ਸਿੰਘ ਉਮੀਦਵਾਰ। ਅਕਾਲੀ ਦਲ ਦੇ ਇਕਬਾਲ ਸਿੰਘ ਹੋਣਗੇ ਸੰਗਰੂਰ ਲੋਕ ਸਭਾ ਤੋਂ ਉਮੀਦਵਾਰ, ਪਰਮਿੰਦਰ ਢੀਂਡਸਾ ਨੂੰ ਕੀਤਾ ਪਾਸੇ। ਤਿਹਾੜ ਜੇਲ੍ਹ ਦੇ ਪ੍ਰਬੰਧ ਵੱਲੋਂ ਕੇਜਰੀਵਾਲ ਦੇ ਪਰਿਵਾਰ ਨੂੰ ਨਹੀਂ ਦਿੱਤਾ ਜਾ ਰਿਹਾ ਮਿਲਣ, ਸੰਜੇ ਸਿੰਘ। ਇਰਾਨ ਦੇ ਫੌਜੀਆਂ ਨੇ ਇਜ਼ਰਾਈਲ ਦੇ ਸਮੁੰਦਰੀ ਜਹਾਜ਼ 'ਤੇ ਕੀਤਾ ਕਬਜ਼ਾ। ਆਮ ਆਦਮੀ ਪਾਰਟੀ ਅੱਜ ਦੇਸ਼ ਭਰ 'ਚ ਸੰਵਿਧਾਨ ਬਚਾਓ ਤਾਨਾਸ਼ਾਹੀ ਹਟਾਓ ਦਿਵਸ ਮਨਾਏਗੀ। ਪੰਜ ਭਾਰਤੀਆਂ ਨੂੰ ਇੱਕ ਸੌ ਬਾਈ ਸਾਲ ਦੀ ਕੈਦ। ਸਾਊਦੀ ਅਰਬ ਦੀ ਜੇਲ੍ਹ ਵਿੱਚ ਅਠਾਰਾਂ ਸਾਲ ਤੋਂ ਬੰਦ ਭਾਰਤੀ ਦੀ ਰਿਹਾਈ ਲਈ ਬਲੱਡ ਮਨੀ ਵਜੋਂ ਇਕੱਠੇ ਹੋਏ ਚੌਂਤੀ ਕਰੋੜ, ਦੋ ਹਜ਼ਾਰ ਛੇ ਵਿੱਚ ਫਸੇ ਹੋਏ ਸਨ ਮੌਤ ਦੀ ਸਜ਼ਾ ਦੇ ਵਿੱਚ ਦੋਸ਼ੀ ਦੱਸੇ ਜਾ ਰਹੇ ਹਨ। ਮਨਮੋਹਨ ਸਿੰਘ ਸੱਚੇ ਸਿਆਸਤਦਾਨ ਰਹੇ: ਅਬਦੁੱਲਾ। ਕਿਹਾ, ਮੋਦੀ ਨੂੰ ਇਹ ਸੋਚਣਾ ਚਾਹੀਦਾ ਕਿ ਉਹ ਆਪਣੀ ਵਿਰਾਸਤ 'ਚ ਕੀ ਛੱਡ ਕੇ ਜਾਣਗੇ। ਗ੍ਰਹਿ ਮੰਤਰਾਲੇ ਨੇ ਸਤਾਨਵੇਂ ਲੜਾਕੂ ਜਹਾਜ਼ਾਂ ਦਾ ਦਿੱਤਾ ਆਰਡਰ। ਐਚ ਏ ਐਲ ਨੂੰ ਪੈਂਹਠ ਹਜ਼ਾਰ ਕਰੋੜ ਰੁਪਏ ਦਾ ਟੈਂਡਰ ਮਿਲਿਆ। ਕਾਂਗਰਸ ਸੱਤਾ 'ਚ ਆਈ ਤਾਂ ਕਿਸਾਨਾਂ ਦਾ ਕਰਜ਼ਾ ਮਾਫ਼: ਰਾਹੁਲ। ਆਂਧਰਾ ਪ੍ਰਦੇਸ਼ ਰੋਡ ਸ਼ੋਅ ਦੌਰਾਨ ਪੱਥਰ ਵੱਜਣ ਕਾਰਨ ਮੁੱਖ ਮੰਤਰੀ ਰੈੱਡੀ ਜ਼ਖਮੀ।